ਸਵਾਗਤ ਆ ਤੁਹਾਡਾ ਜੀ ਬੂਟਾ ਸਿੰਘ ਸਿੱਧੂ ਚੈਨਲ ਤੇ। ਅੱਜ ਦੀ ਵੀਡੀਓ ਕਵਰ ਕਰਨ ਦੇ ਲਈ ਆਪਾਂ ਪਹੁੰਚੇ ਹਾਂ ਜੀ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਜੇਕਰ ਇਸ ਦੇ ਆਸ-ਪਾਸ ਦੇ ਪਿੰਡਾਂ ਦੀ ਗੱਲ ਕਰੀਏ, ਭੋਡੀਪੁਰਾ, ਭਗਤਾ ਭਾਈ ਜਲਾਲ, ਸਮਾਧ ਭਾਈ ਇਸ ਦੇ ਆਸ-ਪਾਸ ਦੇ ਪਿੰਡ ਹਨ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਜੀ ਇੱਕ ਤੂੜੀ ਬਣਾਉਣ ਵਾਲੀ ਰੀਪਰ, ਚੰਗੀ ਹਾਲਤ ਦੀ ਮਸ਼ੀਨ ਦਿਖਾ ਰਹੇ ਹਾਂ। ਸੋ ਇਹ ਤੂੜੀ ਵਾਲਾ ਰੀਪਰ ਜਾਂ ਮਸ਼ੀਨ ਕਹਿ ਲਓ ਜੀ, ਇਹ ਵਿਕਾਊ ਆ ਅਤੇ ਬਹੁਤ ਹੀ ਚੰਗੀ ਕੰਡੀਸ਼ਨ ਆ ਗੀ। ਜਿਹੜੇ ਬਾਈ ਜੀ ਦੇ ਬੇਟੇ ਨੇ ਲਿਆਂਦੀ ਸੀ ਅਤੇ ਉਹਨਾਂ ਨੇ ਬਾਹਰ ਚਲੇ ਗਏ, ਸੋ ਇਸ ਕਰਕੇ ਬਾਈ ਜੀ ਨੇ ਇਹ ਮਸ਼ੀਨ ਵਿਕਾਊ ਕੀਤੀ ਹੈ। ਸੋ ਜਿਸ ਵੀ ਭਰਾ ਨੂੰ ਇਹ ਮਸ਼ੀਨ ਪਸੰਦ ਆਊ ਜਾਂ ਖਰੀਦਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰਕੇ ਇੱਥੇ ਆ ਕੇ ਆਪਣੀ ਤਸੱਲੀ 'ਤੇ ਖਰੀਦ ਸਕਦਾ। ਆਓ ਬਾਈ ਨੂੰ ਮਿਲਦੇ ਹਾਂ ਅਤੇ ਸਾਰੀ ਜਾਣਕਾਰੀ ਲੈ ਕੇ ਦਿੰਦੇ ਹਾਂ ਇਸ ਮਸ਼ੀਨ ਬਾਰੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਅੱਛਾ ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਬੂਟਾ ਸਿੰਘ ਜੀ।
ਠੀਕ ਹੈ ਜੀ। ਅਤੇ ਜਿਹੜੀ ਇਹ ਮਸ਼ੀਨ ਆਪਾਂ ਵਿਕਾਊ ਕੀਤੀ ਹੈ ਜੀ, ਇਹ ਬਿਲਕੁਲ ਚਾਲੂ ਹਾਲਤ 'ਚ ਹੈ?
ਹਾਂਜੀ। ਹਾਂਜੀ, ਪੂਰੀ ਚਾਲੂ ਹਾਲਤ ਜੀ।
ਅੱਛਾ, ਕਿਹੜਾ ਮਾਡਲ ਆ ਜੀ ਇਹ?
ਇੱਕੀ ਮਾਡਲ ਹੈ ਜੀ।
ਅੱਛਾ, ਕਿਹੜੀ ਕੰਪਨੀ ਦੀ ਹੈ ਜੀ ਇਹ?
ਇਹ ਬੀ ਐਸ ਜੀ।
ਅੱਛਾ, ਬੀ ਐਸ।
ਬਾਗਿਆਂ ਦਾ ਬਣੀ ਵੀ, ਚੋਚੀ ਦੀ ਬਣੀ ਵੀ, ਚੋਚੀ ਸਿੰਘ ਜੀ।
ਠੀਕ ਹੈ ਜੀ। ਅੱਛਾ, ਇਹ ਮਾਡਲ ਆ ਗਿਆ ਜੀ ਬੀ ਐਸ ਸੱਤ ਸੌ ਇਕਾਹਠ ਹੈ ਨਾ ਜੀ?
ਹਾਂਜੀ ਹਾਂਜੀ।
ਅੱਛਾ, ਅਤੇ ਇਹ ਆਪਾਂ ਜੀ ਵਿਕਾਊ ਕਿਉਂ ਕੀਤੀ ਹੈ ਜੀ?
ਬਸ ਜੀ, ਆਪਣੇ ਨਾਲ ਬਾਹਰ ਚਲਿਆ ਗਿਆ ਜੀ ਬੇਟਾ।
ਅੱਛਾ, ਇਸੇ ਕਰਕੇ ਵੇਚ ਰਹੇ ਆ।
ਹਾਂਜੀ। ਹਾਂਜੀ ਹਾਂਜੀ।
ਅੱਛਾ, ਊਂ ਕੋਈ ਨੁਕਸ ਤਾਂ ਨਹੀਂ ਜੀ, ਕੋਈ ਲਾਂਭਾ ਤਾਂ?
ਕੋਈ ਨੁਕਸ ਨਹੀਂ, ਤਸੱਲੀ ਕਰਕੇ ਆਵੇ, ਦੇਖ ਕੇ ਖਰੀਦ ਸਕਦਾ ਜੀ।
ਠੀਕ ਹੈ ਬਾਈ ਜੀ, ਆਪਾਂ ਇਸ ਮਸ਼ੀਨ ਦਾ ਰੇਟ ਕੀ ਕਰਦੇ ਹਾਂ ਜੀ?
ਢਾਈ ਲੱਖ ਮੁੱਲ ਰੱਖਿਆ ਜੀ।
ਠੀਕ ਹੈ, ਵਿੱਚੋਂ ਮਾਣ ਤਾਣ ਹੋ ਜੂਗਾ ਜੀ?
ਬਸ ਜੀ, ਉਹਨਾਂ ਕੀ ਕਰਾਂਗੇ, ਬਸ ਸਹੀ ਰੱਖਿਆ ਜੀ ਮੁੱਲ ਹੀ ਜੀ, ਵੇਚਣ ਵਾਲਾ ਹੀ ਕਰਿਆ ਜੀ ਮੁੱਲ।
ਅੱਛਾ, ਲੈਣ ਦੇਣ ਵਾਲਾ ਹੀ ਕੀਤਾ ਜੀ ਆਪਾਂ ਢਾਈ।
ਹਾਂ, ਲੈਣ ਦੇਣ ਵਾਲਾ ਮੁੱਲ ਕਰਿਆ ਜੀ ਬਸ।
ਸੋ ਬਾਈ ਜੀ ਨੇ ਜਾਇਜ਼ ਹੀ ਰੇਟ ਕੀਤਾ ਜੀ ਮਸ਼ੀਨ ਦੀ ਕੰਡੀਸ਼ਨ ਦੇ ਅਨੁਸਾਰ। ਸੋ ਇਹਦੇ ਵਿੱਚੋਂ ਮਾਣ ਤਾਣ ਹੀ ਹੋਊਗਾ ਅਤੇ ਬਾਕੀ ਬਾਈ ਜੀ ਦਾ ਨੰਬਰ ਆਪਾਂ ਜੀ ਸਕਰੀਨ 'ਤੇ ਚਲਾ ਦਿਆਂਗੇ। ਜਿਸ ਵੀ ਭਰਾ ਨੂੰ ਇਹ ਮਸ਼ੀਨ ਪਸੰਦ ਆਊ, ਇੱਥੇ ਆ ਕੇ ਖਰੀਦ ਸਕਦਾ। ਸੋ ਤੁਸੀਂ ਵੇਖ ਸਕਦੇ ਹੋ ਇਹ ਮਸ਼ੀਨ ਅੰਦਰ ਹੀ ਖੜ੍ਹੀ ਆ, ਕੋਈ ਐ ਨਹੀਂ ਵੀ ਧੁੱਪੇ ਜਾਂ ਤਰੇਲ ਧੁੰਦ 'ਚ ਆ, ਬਹੁਤ ਹੀ ਸੰਭਾਲੀ ਆ। ਅਤੇ ਸੋ ਬਾਈ ਜੀ ਦਾ ਇਹ ਅੰਦਰ ਹੀ ਦਰਵਾਜ਼ਾ ਬਣਾ ਕੇ ਅੰਦਰ ਹੀ ਖੜ੍ਹੀ ਆ ਅਤੇ ਕੰਡੀਸ਼ਨ ਵੀ ਬਹੁਤ ਚੰਗੀ ਆ। ਸੋ ਜਿਸ ਵੀ ਇਹ ਭਰਾ ਨੂੰ ਮਸ਼ੀਨ ਖਰੀਦਣੀ ਹੋਵੇ ਜਾਂ ਪਸੰਦ ਆਊ, ਇੱਥੇ ਆ ਕੇ ਬਾਈ ਜੀ ਨਾਲ ਗੱਲਬਾਤ ਕਰਕੇ ਖਰੀਦ ਸਕਦਾ। ਸੋ ਵੀਡੀਓ ਵੀ ਥੋੜ੍ਹੀ ਜਿਹੀ ਕਲੀਅਰ ਨਹੀਂ ਹੋਈ ਕਿਉਂਕਿ ਇਹ ਅੰਦਰ ਆ ਅਤੇ ਚਾਨਣ ਵੀ ਘੱਟ ਪੈਂਦਾ ਅਤੇ ਸਾਰੇ ਪਾਸਿਓਂ ਆਪਾਂ ਦਿਖਾ ਵੀ ਨਹੀਂ ਸਕੇ, ਪਰ ਮਸ਼ੀਨ ਦੀ ਕੰਡੀਸ਼ਨ ਬਹੁਤ ਸੋਹਣੀ ਆ। ਤੁਸੀਂ ਆਪ ਇੱਥੇ ਆ ਕੇ ਤਸੱਲੀ ਕਰਨੀ। ਵੀਡੀਓ ਨੂੰ ਅਖੀਰ ਤਾਈਂ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।